ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਲਓ ਜੀ, ਮੀਂਹ ਉਤਰਿਆ ਆ ਸਵੇਰ ਦੇ, ਹਲੇ 9:30, 10 ਵਜੇ ਨੇ ਹਨਾ। ਤੇ ਕੱਲ੍ਹ ਤਾਂ ਬੱਦਲ ਜਿਹਾ ਹੋਇਆ ਪਿਆ ਤੇ ਗਰਮੈਸ਼ ਬਹੁਤ ਜ਼ਿਆਦਾ ਹੋ ਰਹੀ ਸੀ ਸਵੇਰੇ ਵੀ, ਤੇ ਹੁਣ ਬੱਦਲ ਜਿਹਾ ਹੋਇਆ ਇੱਕੋ ਲਖਤ ਤੇ ਮੀਂਹ ਆ ਗਿਆ ਫੁੱਲ। ਚਲੋ ਠੰਡਾ ਮੌਸਮ ਹੋ ਜਾਊਗਾ ਵਧੀਆ ਹਨਾ। ਬਹੁਤ ਜ਼ਿਆਦਾ ਪੜਦਾ ਗਰਮੈਸ਼ ਹੋਈ ਪਈ ਸੀ, ਮੱਛਰ, ਹੁਣ ਇਹਦੇ ਨਾਲ ਮੌਸਮ ਦਾ ਜਿਹੜਾ ਫਰਕ ਪੈ ਜੂਗਾ ਵਧੀਆ। ਮੈਂ ਅੰਦਰ ਖੜੀ ਸੀ ਕਮਰੇ 'ਚ, ਮੈਂ ਚਲੋ ਤੁਹਾਨੂੰ ਮੋਰੀ ਵਿੱਚ ਦਿਖਾ ਦਾਂ। ਤਕਰੀਬਨ ਹੁਣ ਸਾਰੇ ਕਿਤੇ ਮੀਂਹ ਆ ਹੀ ਰਿਹਾ, ਵਾਰੀ ਵਾਰੀ ਸਾਰੇ ਕਿਤੇ ਆਊਗਾ ਹੌਲੀ ਹੌਲੀ ਹਨਾ। ਜੀਰੀਆਂ ਨੂੰ ਥੋੜਾ ਜਿਹਾ ਹੁਣ ਵਧੀਆ ਸਹਾਰਾ ਜਿਹਾ ਲੱਗ ਜੂਗਾ, ਮੋਟਰਾਂ ਘੱਟ ਚੱਲਣਗੀਆਂ, ਪਾਣੀ ਵਧੀਆ ਉੱਪਰ ਹੋ ਜੂਗਾ। ਨਾਲੇ ਹਵਾ ਚੱਲ ਰਹੀ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਦੇਖੋ ਨਾਲ ਕਿੰਨੀ ਸੋਹਣੀ ਲੱਗਦੀ ਹੈ ਡੇਕ। ਪਹਿਲਾਂ ਸਾਨੂੰ ਐ ਸੀ ਮਹਾਂ ਕਿਤੇ ਹਵਾ ਦੇ ਨਾਲ ਇਹ ਟਲ ਜੂਗਾ, ਮੀਂਹ ਸ਼ਾਇਦ ਆਉਣਾ ਨਹੀਂ ਹੈਗਾ, ਪਰ ਮੀਂਹ ਆ ਗਿਆ ਵਧੀਆ, ਮੌਸਮ ਠੰਡਾ ਹੋ ਗਿਆ।
ਪਰ ਕੱਟੂੰਗੀ 50।
ਲਓ ਜੀ, ਆਪਾਂ ਤਾਂ ਡੰਗਰਾਂ ਨੂੰ ਸੰਦੇਹੀ ਮੱਛਰਦਾਨੀ ਲਾ ਦਿੰਦੇ ਆ ਹਨਾ, ਕਿਉਂਕਿ ਫਿਰ ਜਦੋਂ ਮੱਛਰ ਹੋ ਜਾਂਦਾ ਫਿਰ ਉਦੋਂ ਸਿੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਪਹਿਲੀ ਮੱਛਰਦਾਨੀ ਲਾ ਦਿਓ। ਤੇ ਜਸਨੀਜ ਕਰ ਰਹੀ ਆ ਆਪਦੀ ਰੇਸ ਲਾ ਰਹੀ ਆ, ਇਹ ਪਤਲੀ ਹੋ ਗਈ ਹੁਣ, ਇਹ ਐਕਸਰਸਾਈਜ਼ ਕਰਦੀ ਆ ਇਹ ਹੁਣ। ਇਹ ਕਹਿੰਦੀ ਮੈਨੂੰ ਡਾਇਰੀ ਚਾਹੀਦੀ ਆ, ਜਿੰਨੀ ਜਲਦੀ ਮੈਂ ਕਹਿੰਦੀ ਆਪਦਾ weight ਘਟਾਉਂਗੀ ਓਨੀ ਜਲਦੀ ਮੈਨੂੰ ਡਾਇਰੀ ਲੈ ਕੇ ਦੇਈਂ, ਫਿਰ ਮੈਂ ਉਹਦੇ ਤੇ ਲਿਖਿਆ ਕਰੂੰਗੀ।
ਹੈਲੋ।
ਕਹਿੰਦੀ ਆਪਦੀ ਪਰਸਨਲ ਡਾਇਰੀ ਲਾਉਂਗੀ ਮੈਂ ਇੱਕ। ਮੈਂ ਕਿਹਾ ਚੱਲ ਕੋਈ ਨਾ,
ਇੱਕ ਅੱਧੀ ਕੁ ਅੱਧੀ ਕੁ ਕੁੜੀ ਕੋਲ ਆ ਜਾਈਦੀ ਅੱਧੀ ਕੁ।
weight ਘਟਾ ਲਓ, ਪਤਲੇ ਹੋ ਜਾਓ।
ਅੱਛਾ, ਡਾਇਰੀ ਦਾ ਵੇਟ ਨਾਲ ਕੀ ਮਤਲਬ?
ਹੈਗਾ ਮਤਲਬ ਚੀਜ਼ਾਂ ਤਾਂ ਹੀ ਮਿਲਦੀਆਂ ਹੁੰਦੀਆਂ ਨੇ ਜੇ ਬੱਚਾ ਵੀ ਅੱਗੋਂ ਕੋਈ ਰਿਸਪੌਂਸ ਦੇਵੇ, ਬੱਚਾ ਵੀ ਗੱਲ ਮੰਨੇ।
ਕੌਣ ਰਿਸਪੌਂਸ ਆ ਦਿੰਦਾ ਹੁੰਦਾ? ਤੁਸੀਂ ਮੋਟੂ ਆ, ਫਿਰ ਮੈਂ ਸੁਣੂੰਗਾ। Yes, my mother is not Motu, she is very Patlu.
ਠੀਕ ਆ, ਤਾਂ
ਇਹ
ਅੱਛਾ,
ਆਇਓ ਕਿਤੇ ਹੈ।
ਰਿਸਪੌਂਸ ਨਹੀਂ ਹੋਇਆ।
ਇਹ ਕਹਿੰਦੀ ਮੈਂ ਪਤਲੀ ਹੋ ਜੂਗੀ, ਮੈਨੂੰ ਇੱਕ ਡਾਇਰੀ ਲੈ ਕੇ ਦੇ ਦਿਓ।
ਉਹ ਕਾਹਦੇ ਵਾਸਤੇ?
ਉਹ ਰਜਿਸਟਰ ਜਿਹਾ ਹੁੰਦਾ ਜਿਵੇਂ ਵੀ ਮੈਂ ਉਹਦੇ ਤੇ ਲਿਖਿਆ ਕਰੂੰਗੀ ਵੀ ਅੱਜ ਮੈਂ ਦਿਨ ਚ ਕੀ ਕਰਿਆ, ਕਿੱਥੇ ਗਈ, ਕੀ ਖਾਧਾ ਪੀਤਾ।
ਅੱਛਾ, ਕੀ ਕੀ ਖਾਧਾ, ਕੀ ਨਾ ਖਾਧਾ, ਹਨਾ? ਇਹ ਠੀਕ।
ਮੈਂ ਕਿਹਾ ਪਤਲੀ ਹੋ ਜਾ, ਡਾਇਰੀ ਲੈ ਦਾਂਗੇ।
ਹਾਂ, ਪਤਲੀ, ਹਾਂ, ਪਤਲੀ, ਪਹਿਲਾਂ ਪਤਲੀ ਹੋ, ਪਹਿਲਾਂ ਪਤਲਾ ਹੋ, ਫੇਰ ਲੈ, ਠੀਕ ਆ। ਭੱਜਿਆ ਕਰ ਪੁੱਤ, ਉਹ ਕਰਿਆ ਕਰ ਕਸਰਤ, ਕਹਿੰਦੇ ਕੀ ਕਹਿੰਦੇ ਉਹ ਕਰਿਆ ਕਰ, ਐਕਸਰਸਾਈਜ਼ ਉਹ ਕਰਿਆ ਕਰ, ਠੀਕ ਆ।
ਐਕਸਰਸਾਈਜ਼।
One, S,
ਖਾਣਾ ਘੱਟ ਖਾਇਆ ਕਰ ਥੋੜ੍ਹਾ ਜਿਹਾ। ਕਹਿ ਰੋਟੀ ਖਾਣਾ, ਕਹਿ ਖਾਣਾ ਪੰਜ ਕਹਿ ਪੰਨ ਕਹਿ ਰੋਟੀ ਚਾਰ ਖਾਣਾ ਕਰ ਹਨਾ।
one, one. ਕੱਲ ਮੈंने ਨਹੀਂ,
ਹੋਰ ਹੁਣ ਨਹੀਂ,
ਦੋ ਰੋਟੀਆਂ ਖਾਂਦੀ ਆ।
ਓਏ ਅੱਧੀ ਖਾਣੀ ਆ।
ਭੱਜਿਆ ਕਰ ਪੁੱਤ, ਆ ਤਲਿਆ ਖਾਣਾ ਖਾਇਆ ਕਰ।
ਆ ਜਿਹੜੇ ਬਿਸਕੁਟ ਪਕੌੜੀਆਂ ਖਾ ਜਾਂਦੇ ਨੇ, ਇਹ ਚੀਜ਼ਾਂ ਕੰਮ ਖਰਾਬ ਕਰਦੀ।
ਹੋਰ ਆਹ ਪਕੌੜੀਆਂ ਪਕੌੜੀਆਂ ਉਹ ਖਾ ਜਾਂਦੇ ਨੇ।
ਹੋਰ
ਹੈਂ।
ਤੇ ਅੱਜ ਵਿੱਕੀ ਸਿੰਘ ਲੱਗ ਰਿਹਾ ਟੋਕਾ ਚੁੱਕਣਾ। ਪਹਿਲਾਂ ਇਹਨੇ ਧਾਰ ਕੱਢੀ ਤੇ ਹੁਣ ਇਹ ਟੋਕਾ ਚੁੱਕ ਰਿਹਾ।
ਡੰਗਰ ਵੀ ਬੰਨ੍ਹੇ।
ਡੰਗਰ ਵੀ ਬੰਨ੍ਹ ਤੇ। ਅੱਜ ਤਾਂ 5 ਰੁਪਈਏ ਨਿਆਮ ਦੇ ਬਣਦੇ ਨੇ ਉਹਨੂੰ, ਕਦੇ ਕਦੇ ਕੰਮ ਕਰਦਾ ਇਹ, ਡੇਲੀ ਨਹੀਂ ਕਰਦਾ ਹੈਗਾ। ਅੱਜ ਮੱਘਰ ਖੇਤ ਰੇਹ ਪਾ ਰਿਹਾ, ਜੀਰੀ ਚੋਂ ਕੱਖ ਕੱਢ ਰਿਹਾ, ਨਾਲ ਇੱਕ ਦਿਹਾੜੀਆ ਲਾ ਰੱਖਿਆ। ਪਹਿਲਾਂ ਇਹਨੂੰ ਦਿੜਬੇ ਕੰਮ ਤੇ ਦਿੜਬੇ ਜਾ ਕੇ ਆਇਆ, ਫਿਰ ਇਹਨੇ ਆ ਕੇ ਡੰਗਰਾਂ ਡੁੰਗਰਾਂ ਦਾ ਕਰਿਆ। ਸੂਤ ਇਹਨੇ ਕਰਤੇ ਸਵੇਰੇ ਦੇ ਨੇ ਚਾਰ, ਪੰਜਵਾਂ ਹੁਣ ਤਿਆਰ ਆ। ਇੱਕ ਸਵੇਰੇ ਗੁਰਦੁਆਰੇ, ਫਿਰ ਇੱਕ ਗੁਰਦੁਆਰੇ ਤੋਂ ਆ ਕੇ ਪਾ ਲਿਆ, ਦਿੜਬੇ ਗਿਆ ਉਹ ਵੀ ਕੱਢ ਗਿਆ ਦੋ, ਇੱਕ ਦਿੜਬੇ ਪਾ ਗਿਆ ਤਿੰਨ, ਚੌਥਾ ਆ ਹੁਣ ਕੱਢ ਦੂਗਾ, ਪੰਜਵਾਂ ਹੁਣ ਪਾ ਲੂਗਾ, ਆਥਣੇ ਫੇਰ ਕੱਢ ਦੂਗਾ ਉਹ ਵੀ। ਹਾਂ।
ਡੈਡੀ ਦੀ ਪੈਂਟ ਨਿਚੜ ਗਈ।
ਹੋਰ ਚੱਕ ਦੇ ਨਾ ਪੁੱਤ। ਨੀਜ ਆ ਵੱਡੇ ਡੈਡੀ ਦਾ ਪਾਣੀ ਪਿਆ, ਭੁੱਲ ਗਏ।
ਉਹਦੇ ਨਾਲ ਖਾਣਗੇ, ਗੋਲੀ ਖਾਣਗੇ ਪਾਣੀ ਨਾਲ।
ਅੱਛਾ। ਆ ਕਿਹਦਾ ਪਾਣੀ ਆ ਗਲਾਸ 'ਚ?
ਡੈਡੀ ਦਾ ਹੈ, ਡੈਡੀ ਇਹਦੇ ਨਾਲ ਗੋਲੀ ਖਾਣਗੇ।
ਠੀਕ ਆ। ਤੇ ਮੀਂਹ ਆ ਗਿਆ, ਮੀਂਹ ਆਇਆ ਤੀ ਛੜਾਕਾ ਜਿਹਾ ਵਧੀਆ, ਮਤਲਬ ਅੱਧਾ ਕੁ ਘੰਟਾ ਆਇਆ, ਪਰ ਗਰਮੈਸ਼ ਤਾਂ ਫੇਰ ਵੀ ਓਨੀ ਹੀ ਕਰ ਲਈ।
ਵੱਡੇ ਡੈਡੀ ਦੇ ਹੱਥ 'ਚ ਏਦਾਂ ਕੁ ਫੋਨ ਦਾ, ਏਦਾਂ ਕੁ।
ਹੈਂ?
ਏਦਾਂ ਕੁ ਫੋਨ ਆ ਵੱਡੇ ਡੈਡੀ ਦੇ ਹੱਥ 'ਚ।
ਅੱਛਾ।
ਏਦਾਂ।
ਲੈ।
ਕੰਧੇ ਵਾਲਾ ਫੋਨ ਸੀ, ਉਹਨਾਂ ਨੇ ਫਿਰ ਉਹਨੂੰ ਕਰ ਦਿੱਤਾ ਕਰ, ਫਿਰ
ਗਿਰ ਨਾ ਜਾਈਂ, ਇਹਦੇ ਤਾਂ ਪੈਰ ਮੁੱਸ ਜੂਗਾ।
ਫਿਰ ਉਹਨੂੰ ਸੁਲਾਇਆ ਤਾਂ ਫਿਰ ਉਹ ਕਹਿੰਦਾ, "ਨਾ, ਮੈਂ ਨਹੀਂ ਸੌਣਾ।"
Do it exercise. ਦੇ ਆ।
ਉਹਦਾ ਦਵਾਈ ਖਾਣਗੇ ਨਾਲ, ਉਹ ਤਾਂ ਉਹਨਾਂ ਨੂੰ ਫੜਾਉਂਦਾ ਸੀ। ਉਹ ਕਹਿੰਦੇ, "ਮੈਂ ਦਵਾਈ ਖਾਊਂਗਾ ਨਾਲ।" ਤਾਂ ਹੁਣ ਮੈਨੂੰ
ਚੱਲ ਦੇ। ਭੱਜ ਕੇ ਰਾ।
ਠੀਕ ਆ, ਤੇ ਫਿਰ ਸਾਫ਼ ਹੋਇਆ ਕਰੂਗੀ।
ਭੱਜ ਲਾ, ਭੱਜ ਲਾ, ਭੱਜ ਲਾ। ਭੱਜ ਕੇ ਜਾਇਆ ਕਰ, ਜਦੋਂ ਤੱਕ ਗਰਮੀ ਨਹੀਂ ਆਉਂਦੀ। ਵਿੱਕੀ ਨੂੰ 5 ਰੁਪਈਏ ਦੇ ਦੋ। 5 ਰੁਪਈਏ ਟੁੱਟੇ ਹੋਏ ਹੈਗੇ ਨੇ ਕਿਸੇ ਕੋਲ?
ਤੂੜੀ ਅੱਗੇ ਉਹਨਾਂ ਵਾਲੇ ਕੀ ਮਾਰਾ।
ਮੰਮਾ, ਅੱਛਾ ਕੁਛ ਲੜ ਗਿਆ।
ਅੰਦਰ ਪਏ ਨੇ 5 ਰੁਪਏ ਡੱਬੇ 'ਚ।
ਮੱਛਰ ਹੋ ਰਿਹਾ ਪੁੱਤ।
ਮਿੱਠਾ ਹੱਥ ਨੇ ਖਾਣ ਨੂੰ ਕਰ ਲਓ ਕੋਈ ਹੋਰ ਤਾਂ।
ਹੈ।
ਕੱਲ ਇਹ ਸੇਵੀਆਂ ਪਈਆਂ ਨੇ ਖਵਾ ਦੀ।
ਮਿੱਠਾ ਕਰ ਆਪਣੇ ਖਾਣ ਨੂੰ।
ਕੱਲ ਐਡਵਾਂਸ ਚ ਖਵਾਤੀਆਂ ਤੀਆਂ।
ਅੱਜ ਹੋਰ ਕਰ ਲਿਓ।
ਅੱਜ ਪਈਆਂ ਨੇ ਉਹੀ ਦੋ।
ਕੱਲ ਸੇਵੀਆਂ ਖਵਾਤੀਆਂ ਵੀ ਕੱਲ ਵਿੱਕੀ ਕੰਮ ਕਰ ਲੂਗਾ।
ਅੱਜ ਹੋਰ ਕਰ ਲਿਓ ਫਿਰ ਜੇ ਜੇ ਮੁਦਾ ਕਰੋ ਮਿੱਠਾ ਅੱਜ।
ਲੈ ਹਿੰਮਤ ਕਰੋ।
ਕੱਲ ਦੋ ਬਣਾਤੇ ਤੇ ਇੱਕ ਦੇਗ।
ਅੱਜ ਕਰੋ ਫਿਰ, ਕੱਲ ਲੱਗ ਗਈ ਕੱਲ ਤਾਂ।
ਬਸ ਉਹਦਾ ਲੰਘ ਗਿਆ ਹੁਣ ਟਾਈਮ।
ਹੁਣ ਕੀ ਪਰਾਂ ਮੂੰਹ ਕਰਦਾ ਹੈਗਾ ਕਰਕੇ ਦਾ।
ਮੱਛਰ ਲੜ ਗਿਆ ਲੱਤ ਤੇ।
ਬਸ ਐਕਸਰਸਾਈਜ਼ ਤਾਂ ਹੋ ਗਈ ਪੁੱਤ, ਕਦੇ ਮੱਛਰ ਲੜ ਗਿਆ, ਕਦੇ ਦਮ ਚੜ ਗਿਆ, ਹਨਾ ਬਹਾਨੇ।
ਹਾਈ ਹਾਈ ਡੈਡੀ, ਅੱਜ ਸਾਡਾ ਟੈਂਟ ਹਾਊਸ ਲਾ ਰਹੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸਾਡੇ ਟੈਂਟ ਹਾਊਸ।
ਟੈਂਟ ਹਾਊਸ ਨਾ ਕਿਤੇ।
ਡੈਡੀ ਨੂੰ ਬੋਲਦਾ।
ਅੱਜ ਪਤਾ ਮੱਛਰ ਬਹੁਤ ਆ ਹਜੇ, ਇਹ ਤਾਂ ਸਿਆਲ ਚ ਹੁੰਦਾ ਆ। ਦੇਖਿਆ ਹੈਗਾ ਕੋਈ ਸਾਰਿਆਂ ਦਾ ਮੱਛਰ ਪਿਓ।
ਤੁਸੀਂ ਕਮੈਂਟ ਜੋ ਭੇਜੋ, ਟੈਂਟ ਹਾਊਸ ਹਰ ਕੋਈ ਸੀਜ਼ਨ 'ਚ ਹੁੰਦਾ, ਹਾਂ ਜਾਂ ਨਾ ਬੋਲਿਓ, ਇੱਕ ਹੀ ਬੋਲਣਾ।
ਭੱਜੋ ਭੱਜੋ ਭੱਜੋ। ਨਾ, ਹੁਣ ਨਹੀਂ ਮਿਲਦਾ ਹੈਗਾ ਟੈਂਟ ਹਾਊਸ ਸੋਨੂੰ।
ਮੰਮਾ ਚੜ ਰਿਹਾ ਬੁਖਾਰ ਅੱਜ ਸਾਹਿਬ। ਜ਼ਿਆਦਾ ਨਾ ਬੋਲੇ, ਜ਼ਿਆਦਾ ਬਿਮਾਰ ਕਰੇ ਹੋਣਗੇ।
ਮੰਮਾ, ਇੱਥੋਂ ਕਿਤਨੀ ਦੁਖਣ ਲੱਗ ਗਈ।
ਹਾਂ, ਹੁਣ ਤੇਰੀ ਕਿਡਨੀ ਦੁਖਣ ਲੱਗ ਗਈ।
ਚੋਰ ਪੁਲਿਸ।
ਚੱਲ, ਮੋਟਾ ਬਹਾਨੇ ਮਾਰੀ ਜਾਂਦਾ।
ਆ ਮੁਝਕੋ ਪਕੜ ਲਿਆ ਜੇ।
ਚੱਲ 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 ਚੱਲ।
30 40।
ਜੰਪ ਕਰ ਲਾ, ਦੂਏ ਲੋਟ ਕਰ ਲਾ, ਨਾ ਦਮ ਆ ਜਾਊਗਾ।
मैंने ਇੱਕ ਦਿਨ 30 ਗੇੜੇ ਲਾਤੇ।
ਇਹ ਵੀ ਵਾਧੂ ਲਾ ਦਿੰਦੀ ਆ। ਪਰਾਂ ਹੋ ਜਾ ਸਾਹਿਬ, ਫਿਰ ਕਹੇਗਾ ਮੇਰੇ ਮਾਰਿਆ।
ਜਿਸ ਦਿਨ ਮੇਰਾ ਮਨ ਹੁੰਦਾ, ਉਦੋਂ ਤਾਂ ਇਹਨੂੰ ਡੰਡੇ ਮਾਰ ਮਾਰ ਕੇ ਭਜਾਤਾ।
ਚਲੋ। ਯਾਰ ਬਾਪੂ ਨੇ ਦਾ ਏਸੀ ਕੱਢ ਲਿਆ। ਮੀਂਹ ਤਾਂ ਪਿਆ ਅੱਜ, ਕਹਿੰਦਾ ਠੰਡ ਹੋ ਰਹੀ ਆ। ਜਿੱਦੇ ਗਰਮੀ ਹੁੰਦੀ ਆ ਉਹਦੇ ਲਾਉਂਦੇ ਨਹੀਂ, ਜਿੱਦੇ ਠੰਡ ਹੁੰਦੀ ਆ ਉਹਦੇ ਏਸੀ ਲਾ ਕੇ ਬਹਿ ਜਾਂਦੇ।
ਤੁਸੀਂ ਨੇ ਕਿਹਾ ਵੀ ਐਕਟਿੰਗ ਕਰ ਰਿਹਾ। ਸੱਚੀ ਇੱਥੇ ਖੁਰਕ ਹੋ ਰਹੀ ਆ, ਦੇਖ ਲਓ।
ਆਹੋ, ਮੱਛਰ ਲੜ ਗਿਆ, ਤੈਨੂੰ ਦੱਸਿਆ ਤਾਂ ਕਦੇ ਮੱਛਰ ਲੜਿਆ।
ਲਾ ਹੋ ਗਿਆ।
ਚਲੋ।
ਮੈਂ ਲਮਕਾਣਾ।
ਹੁਣ ਲੰਕ ਲੈਣਾ ਕਿਸੇ ਪਾਸ ਵਾਸਤੇ ਹੀ ਕੈਂਸਲ ਡੈਰੀ।
ਹੈ?
ਡੈਰੀ ਡੂਰੀ ਕੈਂਸਲ।
ਕਿਉਂ ਬਈ? ਤੈਨੂੰ ਲੱਗਿਆ ਵੀ ਵਜਨ ਘੱਟ ਕਰਵਾਉਣਾ ਤੇ ਮੇਰਾ ਘਰ ਕੁਛ ਨਾ ਕੁਛ ਕਰਕੇ ਤਾਂ ਵਜਨ ਘੱਟ ਕਰਾਉਂਗੀ।
ਡੈਡੀ।
ਡੈਡੀ, ਡੈਡੀ, ਮੈਂ ਕੁਛ ਮਰਜ਼ੀ ਕਰੂੰ।
ਲੈ, ਨਵੀਆਂ ਟਮਾਟਰ ਤੇ ਆ ਤਾਂ ਕਦੇ ਪੀਣ ਦਾ ਟਾਈਮ ਨਹੀਂ ਆਇਆ।
ਟਮਾਟਰ ਨਵੀਂ ਕਰਦਾ ਉਹ। ਅੱਜ ਇਹਨਾਂ ਨੇ।
ਡੈਡੀ ਨੇ ਹੁਣ ਟਾਈਮ ਹੋ ਗਿਆ ਹਨਾ?
ਝੂਟੇ ਲਿਆ ਕਰ।
ਹਨਾ ਮੰਮਾ, ਹੋ ਗਿਆ ਨਾ ਟਾਈਮ?
ਰਸਤੇ ਲਿਆਵਾਂਗੀ ਮੈਂ ਤਾਂ ਝੂਟੇ।
ਹਾਂ।
ਰਸਤੇ ਨਹੀਂ ਆਏ।
ਆਹ ਕਾ ਪਿੰਗ ਸੋਨੂੰ ਪਾ ਤਾਂ ਦਿੱਤੀ, ਇਹਦੇ ਤੇ ਲਮਕਿਆ ਕਰੋ। ਉਹ ਤੇ ਵੀ ਝੂਟੇ ਲੈਣੇ ਨੇ, ਇਹ ਤੇ ਵੀ ਝੂਟੇ ਲੈਣੇ ਨੇ।
ਮਮਾ,
ਚਲੋ।
ਸਾਨੂੰ
ਆਹ ਦੇਖਾ ਦੀਦੀ, ਦੇਖ ਲੈ, ਤੂੰ ਨਹੀਂ ਹੱਲ ਸਕਦਾ ਹੈਗਾ ਭੋਰਾ ਵੀ। ਹੈਂ
ਤੇ ਮੈਂ ਚਾਰ ਗੇੜੇ ਕੱਢਾਂ ਤੇ ਮੈਂ ਪੰਜ ਗੇੜੇ ਕੱਢਾਂ।
ਸਾਹਿਬ, ਤੂੰ ਕਿੱਧਰੋਂ ਸੇ ਲੈਮਨ ਰੈਮਾ? ਚੱਲ ਨੀ।
ਐਂ ਥੋੜਾ ਹੋਊਗਾ।
ਡੈਡੀ, ਅਸੀਂ ਕਰ ਰਹੇ।
ਬਸ ਗਾਣਾ
ਮੈंने ਜ਼ਿਆਦਾ ਹੀ ਉੱਤੇ ਕਰ
ਇੱਧਰ ਮੰਮਾ ਬਾਹਰ ਚੱਲਦਾ।
ਈ ਕਰਕੇ।
ਮੈंने ਡੈਡੀ ਜੀ ਉੱਤੇ ਕਰ ਲਿਆ। ਚਲੋ ਫੜੋ ਬਈ।
ਚਲ
ਇੱਕ
1
ਥੱਲੇ ਹੋ।
ਚਿੱਟੀ ਜੱਪੀ ਹੋਈ ਹੈ।
2 3।
ਚੱਲ ਥੱਲੇ ਹੋ, ਉੱਠ।
ਉੱਪਰ ਬੈਠੇ ਨੇ।
ਬਸ ਬਸ, ਦੋਏ ਲੱਗੇ,
ਓਏ ਦੇਖੋ, ਮੈਂ ਕਰਦੀ ਆ।
ਇੱਕ ਜਣਾ ਬੈਠੋ ਉੱਪਰ,
ਡੈਡੀ, ਤੁਸੀਂ ਕੀ
ਦੋਏ ਲੱਗੇ।
ਇੱਕ ਜਣਾ ਬੈਠੋ ਉੱਪਰ, ਮੈਂ ਕਹਿੰਦਾ ਪਹਿਲਾਂ।
ਕਰਦੇ ਹੋ? ਦੇਖੋ ਆਏ ਤੂੰ ਇਹਨੂੰ ਕਿੱਦਾਂ। ਡੈਡੀ, ਤੁਸੀਂ ਫੋਨ ਫੜੋ, ਮੈਂ ਕਰਦੀ ਆ।
ਇਹ ਤੂੰ ਬਸ
ਡੈਡੀ, ਤੁਸੀਂ ਫੋਨ ਫੜੋ, ਮੈਂ ਕਰਦੀ ਆ।
ਕਰ ਦੇ, ਤੂੰ ਕਰ ਲਾ ਯਾਰ।
ਦੇਖੋ ਆਏ ਮੈਨੂੰ।
Very good, very good.
ਮੇਰੀ ਗੱਲ ਸੁਣੋ ਸਾਰੇ, ਇਸ ਤੋਂ ਬਾਅਦ ਆਪਾਂ ਇਹਨੂੰ
ਬਸ ਤੇਰੀ ਇਹ ਗੱਲ ਸੁਣੀ ਜਾਓ। ਦੀਦੀ ਐਕਸਰਸਾਈਜ਼ ਕਰ ਰਹੀ ਹੈ। Good girl.
8 ਕਰ ਲੈ। ਅਰੇ ਮੈंने 10 ਕਰ।
ਪੁੱਤ ਬਸ ਸੁਣਨਾ ਕਰੀ, ਫਿਰ ਰਾਤ ਨੂੰ ਕਹੇਂਗੀ ਢਿੱਡ ਦੁਖਦਾ ਜਾਂ ਲੱਤਾਂ ਦੁਖਦੀਆਂ ਨੇ।
ਨਾ ਬਹੁਤ
ਬਹੁਤ ਕਰ ਲਿਆ ਤੈਨੇ।
ਖੜੀ ਹੋ।
ਘੱਟ 15 16 ਵਾਰ ਹੋ ਗਿਆ, ਠੀਕ ਹੈ।
ਮੈਂ ਤਾਂ ਤਾਂ ਕਰਕੇ ਨਹੀਂ ਹੋਏ ਜਾਂਦੇ ਕਿਉਂਕਿ ਮੇਰੀ ਲੱਤ ਬਹੁਤ ਜ਼ਿਆਦਾ।
ਆਹੋ, ਤੂੰ ਤਾਂ ਭੱਜਦਾ ਵੀ ਨਹੀਂ ਹੈਗਾ ਰੋਜ਼।
ਕੀ ਆ ਹੈ? ਕੀ ਆ ਹੈ? ਕੀ ਆ? ਕੀ ਹੈ? ਕੀ ਹੈ? ਸਪਾਈਡਰਮੈਨ, ਸਪਾਈਡਰਮੈਨ। ਇਸ ਤੋਂ ਸੋਹਣਾ ਤਾਂ ਮੈਂ ਹੀ ਕਰ।
15 20 ਮਿੰਟ ਖੜਿਆ ਕਰ ਐਂ ਕਰਕੇ।
ਆ ਤਾਂ ਮੇਰੇ ਬਾਏਂ ਹੱਥ ਦਾ ਖੇਲ ਆ। ਲੈ, ਬਾਏਂ ਹੱਥ ਦਾ ਖੇਲ। ਠੀਕ ਹੈ ਵਿੱਚ।
ਨਾ ਨਾ ਨਾ, ਨਹੀਂ ਜੇ ਚੱਲ ਉਹ ਤੇ ਲੰਮਕ ਜਾ ਹੁਣ, ਫਿਰ ਨਵਾਉਂਗੀ ਪੁੱਤ। ਚਲੋ।
ਬਾਈ, ਮੇਰੀ
ਗਰਮੀ ਗਰਮੀ ਹੋ ਜਾ ਕਰ, ਝੂਟੇ ਲੈ ਲੈ ਹੁਣ ਇਹਦੇ ਤੇ, ਲੱਤਾਂ ਮਾਰਿਆ ਕਰ ਫੁੱਲ ਆਪਦੀਆਂ ਜ਼ੋਰ ਜ਼ੋਰ ਦੀ। Yes.
ਓਏ, ਮੇਰੇ
ਦੇਖੀ, ਹੌਲੀ ਹੌਲੀ ਲੱਤਾਂ ਉੱਪਰ ਕਰਨੀਆਂ ਸਿੱਖ ਲੈ, ਐ ਚੌਂਕੜੀ ਮਾਰਨ ਸਿੱਖ ਲੈ। ਉਹਨੂੰ ਫੜ ਕੇ ਡੰਡੇ ਨੂੰ ਚੌਂਕੜੀ ਮਾਰਿਆ ਕਰ।
ਨਹੀਂ, ਮੈਂ ਤੇ ਹੱਥ ਸਾਫ਼ ਕਰਨਾ ਪੈਂਦਾ ਰਹਿਣਾ।
ਮੇਰੇ ਕੱਪੜੇ ਨਾਲ ਕਾਹਨੂੰ ਕਰੀ ਜਾਂਦੀ ਆ? ਚੱਲ।
ਹੱਥ ਗਿੱਲੇ ਹੋਏ ਗਰਮੀ ਨਾਲ।
ਚੌਂਕੜੀ ਮਾਰਿਆ ਕਰ। Very good.
ਜਨੀਜ ਡੈਡੀ।
ਹਾਂ, ਉੱਪਰ ਉੱਪਰ ਤੋਂ ਤਾਂ ਉੱਪਰ ਉੱਪਰ।
ਦੀਦੂ।
ਉੱਪਰ ਨਾ ਵੀ।
ਹੌਲੀ ਹੌਲੀ ਸਿੱਖ ਜੂਗਾ, ਹੌਲੀ ਹੌਲੀ ਸਿੱਖੂਗੀ, ਹੌਲੀ ਹੌਲੀ।
ਹੋ ਗਿਆ ਸੀ ਮਾਰਾ ਨਾ ਮੇਰੇ ਉੱਤੇ। ਇੱਕ ਮਿੰਟ।
5 ਰੁਪਈਏ ਦੇ ਦੋ ਟੁੱਟੇ ਹੋਏ।
ਡੈਡੀ, ਦੇਖੋ।
ਚੱਲ ਕਰੋ, ਲੰਮ ਕੇ ਲੰਮ ਕੇ ਜਾਣਾ
5 ਰੁਪਈਏ ਦੇਣੇ ਨੇ ਮੁੰਡੇ ਨੂੰ ਅਸੀਂ ਨੇ।
ਸਾਈਡ ਹੋ ਜਾ।
ਇਹ ਕੰਮ ਹੁੰਦਾ ਚੱਲਦਾ ਹਾਂ ਨਾ।
ਯੋ ਯੋ।
ਹਾਂ ਹੀ ਰਹਿ ਰਹਿ ਆਈ ਰਹਿ ਉੱਪਰ ਰਹਿ ਉੱਪਰ ਮਤਲਬ ਕਿਸ ਮਿੰਟ ਰਹਿ ਗਿਆ
ਇਸੇ ਨੂੰ ਤਾਂ ਦੇਣੇ ਨੇ, ਅੱਜ ਕੰਮ ਕਰਕੇ ਆਇਆ ਮੁੰਡਾ।
ਓ ਯਾਰ, ਥੱਕ ਜਾਣਾ ਮੈਂ।
ਤੂੰ?
ਕੋਈ ਨਾ ਪੁੱਤ, ਕੋਈ ਨਾ।
ਡੈਡੀ, ਇੱਕ ਦਿਨ ਮੈंने ਆ ਦੋਨਾਂ ਨੂੰ ਹੱਥ ਪਾ ਲਏ ਬਾਈ, ਮੈਂ ਥੋੜਾ ਮਜ਼ੇ ਤੇ।
ਚੱਲ ਬਸ ਅੱਧਾ ਅੱਧਾ ਮਿੰਟ, ਅੱਧਾ ਘੰਟੇ ਰਹਿ ਗਿਆ।
ਮੈਂ ਤਾਂ ਵੀ ਘੱਟ ਲੰਘ ਗਿਆ।
ਹੋਰ ਮੜੇ ਪੱਤੇ ਪੱਤੇ ਲਵਾਂਗੇ, ਇੱਕ ਮਿੰਟ ਤਾਂ ਕਰੋ ਇੱਕ ਮਿੰਟ।
ਡੈਡੀ, ਚੁੱਲ੍ਹਾ ਲਿਆ ਦੋ, ਚੁੱਲ੍ਹੇ ਤੇ ਹੀ ਮੈਂ ਖੇਡ ਲੂੰ।
ਆਹੋ।
ਕੋਈ ਵੇਖ ਰਿਹਾ ਅੱਧਾ
ਬਸ ਸਾਰਾ ਦਿਨ ਬੈਠਣਾ ਬੈਠਣਾ ਬੈਠਣਾ।
ਉਹਨੂੰ ਲਾ ਪੁੱਤ ਦਾ ਕੀ ਜਾਂਦਾ, ਅੱਧਾ ਮਿੰਟ ਲਾਉਂਦਾ ਸੁਣਾ ਕੇ ਆਇਆ ਕੇ ਧਿਆਨ ਹੋਰ ਲਾ ਲਾ ਕਿਤੇ। ਉਹ ਤਾਂ ਲੱਗੀ ਉੱਪਰ, ਉਹ ਦੇਖ ਉੱਪਰ ਕੀ ਆਇਆ, ਦੇਖ ਟੇਰੀ।
2 ਮਿੰਟ।
ਇਹਦੇ ਹੱਥ ਦੁਖਣ ਲੱਗ ਗਏ ਹੁਣ, ਕਿਹੜੇ ਟਾਈਮ ਤੇ ਲੱਗ ਰਹੀ ਆ ਇਹ। ਬਸ ਕਰ, ਚੱਲ ਜੰਪ ਕਰ ਲਾ।
ਮੈਂ ਨਾ ਜਾਂਦਾ ਵਾਲਾ ਰਸਮ ਵੀ
ਚੱਲ ਜੰਪ ਕਰ ਲੈ ਪੁੱਤ, ਜੰਪ।
ਕਰ ਲਈ ਸੀ 20।
ਹੋਰ ਕਰ ਲੈ 20।
20।
ਚਲੋ।
40 ਹੋ ਜਾਣਗੇ, 30 ਕਰ ਲਾਂਗੇ।
ਛਾਲਾਂ ਚੌੜੀਆਂ ਮਾਰਿਆ ਕਰ ਵੱਡੀਆਂ।
1, 2, 3, 4, 5, 6, 7, 8, 9, 10, 11।
ਤੂੰ ਵੀ ਹੱਲ ਲੈ ਮੋਟੇ।
ਹਾਏ, ਝੂਠੇ ਲੱਗ ਗਿਆ ਮੇਰੇ ਸੀਨਾ।
ਯਾ ਡਰਾਮੇਬਾਜ਼। ਆ ਦੇਖ ਦੀਦੂ ਤੇ ਤੋਂ ਪਹਿਲਾਂ ਜ਼ਿਆਦਾ ਪਤਲੀ ਹੋ ਗਈ। Very good.
50 ਹੋ ਗਏ। ਹੁਣ ਮੇਰੇ ਵਾਸਤੇ ਪੰਜ ਗਲਾਸ ਹੈ। ਆ ਦੇਖੋ, ਆ ਦੇਖੋ ਸਾਰੇ, ਆ ਦੇਖੋ ਸਿਮਰਨ ਮੰਮਾ, ਸਿਮਰਨ ਮੰਮਾ, ਆ ਦੇਖੋ। ਹੁਣ ਆ ਗਏ ਹੁਣ।
Very good. ਚੱਲ ਮੋਟੇ, ਇਹ ਤਾਂ ਨਹੀਂ ਆ, ਇਹ ਤੋਂ ਘੱਟ ਹੁੰਦਾ ਇਹ ਕਰਕੇ।
ਆ ਦੇਖੋ।
ਨਹੀਂ ਵੱਜਦਾ।
ਮੇਰੇ ਸਰੀਆ ਕਰਿਆ ਸੀ ਮੰਮਾ।
ਆਏ ਨਹੀਂ ਸੱਟ ਵੱਜਦੀ। ਚੱਲ ਹਟ ਜਾ।
ਮੰਮਾ।
Very good.
ਤੂੰ ਹੁੰਦਾ ਨਹੀਂ ਜ਼ਿਆਦਾ।
ਕੋਈ ਨਾ।
ਜੇ ਮੰਮਾ ਸਾਨੂੰ ਜ਼ਿਆਦਾ ਉਛਵਾਣਾ ਠੀਕ।
ਢਿੱਡ ਤਾਂ ਹੁਣ ਦੁਖੂਗੀ ਇਹ, ਜਦੋਂ ਕਹਿਦੀ ਬਸ ਕਰ ਲੱਤਾਂ ਵਾਲੀ। ਦਮ ਲੈ ਲਾ।
ਆ ਦੇਖੋ।